ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਪਨ ਬੱਸ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਤੀਜੇ ਦਿਨ ਦੀ ਸਟ੍ਰਾਈਕ ਤੋਂ ਬਾਅਦ ਫੂਕਿਆ ਈਟੀਓ ਰਜੀਵ ਦੱਤਾ ਦਾ ਪੁਤਲਾ। ਉਹਨਾਂ ਨੇ ਕਿਹਾ ਕਿ ਅੱਜ ਸਾਡਾ ਧਰਨੇ ਦਾ ਤੀਜਾ ਦਿਨ ਸੀ, ਪਰ ਰਾਤ ਸਾਡੀ ਮੀਟਿੰਗ ਹੋਈ ਸੀ ਕਿ ਉਹਨਾਂ ਨੇ ਜੇਕਰ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਅਸੀਂ ਈਟੀਓ ਰਜੀਵ ਦੱਤਾ ਦਾ ਪੁਤਲਾ ਜਲਾਵਾਂਗੇ। ROSHNI PUNJAB DI ਤੋਂ ਪੱਤਰਕਾਰ ਅਸ਼ੋਕ ਬਾਂਸਲ ਦੀ ਰਿਪੋਰਟ।
ਕੁਝ ਨਹੀਂ ਦਿੰਦੇ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਘਟੀਆ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਘਟੀਆ ਮੁੱਖ ਮੰਤਰੀ ਮੁਰਦਾਬਾਦ।
ਹਾਂ, ਬਲਵੀਰ ਬੋਲੋ।
ਜੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਜੀ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਦੱਬ ਕੇ ਪਿੱਟੋ, ਹਾਏ ਹਾਏ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਇਹ ਪ੍ਰਦਰਸ਼ਨ ਕਰ ਰਹੇ ਹੋ? ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹਰਤਾਰ ਸ਼ਰਮਾ, ਸਹਾਇਕ ਸੂਬਾ ਆਗੂ ਬਠਿੰਡਾ ਡਿਪੂ ਤੋਂ। ਜੋ ਸਾਡਾ ਪ੍ਰੋਟੈਸਟ ਚੱਲ ਰਿਹਾ, ਅੱਜ ਤੀਜੇ ਦਿਨ 'ਚ ਸਾਡੀ ਸਟ੍ਰਾਈਕ ਆ ਗਈ। ਜੋ ਆਪਣੀਆਂ ਅਸੀਂ ਹੱਕੀ ਤੇ ਜਾਇਜ਼ ਮੰਗਾਂ ਲਈ ਆਪਣਾ ਪ੍ਰੋਟੈਸਟ ਕਰ ਰਹੇ ਹਾਂਗੇ। ਬਹੁਤ ਲੰਬੇ ਸਮਾਂ ਤੋਂ ਅਸੀਂ ਬਹੁਤ ਘੱਟ ਤਨਖਾਹਾਂ ਤੇ ਕੱਚੇ ਕੰਮ ਕਰ ਰਹੇ ਹਾਂਗੇ। ਤਾਂ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਸੀ ਕਿ ਸਾਨੂੰ ਪੱਕਾ ਕਰਿਆ ਜਾਵੇ। ਬਾਰ-ਬਾਰ ਸਰਕਾਰ ਸਾਨੂੰ ਮੀਟਿੰਗਾਂ ਦੇ ਕੇ ਭੱਜ ਜਾਂਦੀ ਹੈ, ਹਰ ਵਾਰ ਸਾਡੇ ਨਾਲ ਇਸੇ ਤਰ੍ਹਾਂ ਹੀ ਹੁੰਦਾ ਹੈ। ਹੁਣ ਰਾਤ ਸਾਡੀ ਚੀਫ ਸੈਕਟਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਤਿੰਨ ਮੰਗਾਂ ਤੇ ਸਾਡੀ ਸਹਿਮਤੀ ਬਣੀ ਸੀਗੀ, ਪਰ ਕਿਤੇ ਨਾ ਕਿਤੇ ਸਰਕਾਰ ਹੁਣ ਫੇਰ ਭੱਜਦੀ ਨਜ਼ਰ ਆ ਰਹੀ ਆ। ਜਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਸੀ, ਜਿਹੜਾ ਉਹਦਾ ਲੈਟਰ ਹੈ ਜਾਰੀ ਨਹੀਂ ਕਰ ਰਹੀ। ਉਸੇ ਕਰਕੇ ਅਸੀਂ ਹੁਣ ਰਜੀਵ ਕੁਮਾਰ ਦੱਤਾ ਜੀ ਦੀ ਅਰਥੀ ਫੂਕੀ ਹੈ। ਤਾਂ ਹੁਣ ਸਾਨੂੰ ਸੈਂਟਰ ਬਾਡੀ ਵੱਲੋਂ ਜੋ ਹੁਕਮ ਆਏਗਾ, ਅਸੀਂ ਉਹ ਗੁਪਤ ਐਕਸ਼ਨ ਰੱਖੇ ਗਏ ਆ, ਉਹਨਾਂ ਤੇ ਕੱਲ੍ਹ ਨੂੰ ਅਸੀਂ ਆਪਣੇ ਐਕਸ਼ਨ ਕਰਾਂਗੇ।
ਸਰਕਾਰੀ ਬੱਸ ਸੇਵਾ ਠੱਪ ਹੈ?
ਹਾਂਜੀ ਸਰ, ਬਿਲਕੁਲ, ਲਗਭਗ 90-95% ਜਿਹੜੀ ਸਰਕਾਰੀ ਬੱਸ ਸੇਵਾ ਪੂਰੇ ਪੰਜਾਬ ਦੀ ਠੱਪ ਹੈ। ਇਹ ਸਰਕਾਰ ਹੀ ਹੜਤਾਲਾਂ ਕਰਾ ਰਹੀਆਂ ਨੇ, ਕਿਉਂਕਿ ਜਿਹੜੀਆਂ ਗੱਲਾਂ ਤੇ ਸਹਿਮਤੀ ਬਣ ਚੁੱਕੀ ਹੈ, ਉਹਦਾ ਨੋਟੀਫਿਕੇਸ਼ਨ ਕਿਉਂ ਨਹੀਂ ਜਾਰੀ ਕਰ ਰਹੀ?
ਅਗਲੀ ਰਣਨੀਤੀ ਕੀ ਹੈ ਤੁਹਾਡੀ?
ਸਾਡੀ ਅਗਲੀ ਰਣਨੀਤੀ ਹੈ, ਕੱਲ ਨੂੰ ਅਸੀਂ ਚੰਡੀਗੜ੍ਹ ਜਾਣਾ ਹੈ। ਲਗਭਗ ਪੂਰੇ ਪੰਜਾਬ ਦੇ ਵਿੱਚੋਂ ਅਸੀਂ ਬਠਿੰਡਾ ਡਿਪੂ ਦੇ ਵਿੱਚੋਂ ਪੰਜ ਬੱਸਾਂ ਭਰ ਕੇ ਲੈ ਕੇ ਜਾਣੀਆਂ ਨੇ, ਤਾਂ ਸਾਰੇ 29 ਦੇ 29 ਡਿਪੂਆਂ ਦੇ ਵਿੱਚੋਂ ਚਾਰ ਚਾਰ, ਪੰਜ ਪੰਜ ਬੱਸਾਂ ਭਰ ਕੇ ਚੰਡੀਗੜ੍ਹ ਅਸੀਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਜਾਣਾ ਹੈ, ਤਾਂ ਅਸੀਂ ਉੱਥੇ ਜਾ ਕੇ ਜੋ ਆਪਣਾ ਪ੍ਰੋਟੈਸਟ ਕਰਨਾ ਹੈ।
ਇੱਕ ਬੰਦਾ ਹੋਰ ਕਿਹੜਾ ਬਣਾਈ।
ਮੇਰਾ ਨਾਮ ਸਰਬਜੀਤ ਸਿੰਘ ਭੁੱਲਰ। ਪਨਬਸ ਪੀਆਰਟੀਸੀ ਦੀ ਜੋ ਹੜਤਾਲ ਆ, ਉਹ ਅੱਜ ਤੀਜੇ ਦਿਨ ਦੇ ਵਿੱਚ ਪਹੁੰਚ ਚੁੱਕੀ ਆ। ਸੋ ਰਾਤ ਸਾਡੇ ਆਗੂ ਸਾਹਿਬਾਨਾਂ ਨਾਲ ਮੀਟਿੰਗ ਹੋਈ ਸੀ, ਚੀਫ ਸੈਕਟਰੀ ਦੀ ਔਰ ਟਰਾਂਸਪੋਰਟ ਸੈਕਟਰੀ ਸੀ, ਬਾਕੀ ਸਾਡੇ ਉੱਚ ਅਧਿਕਾਰੀ ਸੀ। ਜੋ ਈਟੀਓ ਰਜੀਵ ਦੱਤਾ ਸੀ, ਉਹ ਸਾਡੀਆਂ ਮੰਗਾਂ ਨੂੰ ਮੰਨਣ ਦੇ ਲਈ ਤਿਆਰ ਨਹੀਂ। ਸੋ ਜੋ ਸਾਡੀ ਸਹਿਮਤੀ ਰਾਤ ਬਣੀ ਸੀ ਕਿ ਸਵੇਰੇ ਅਸੀਂ ਤੁਹਾਨੂੰ ਲੈਟਰ ਜਾਰੀ ਕਰ ਦਿਆਂਗੇ, ਤੇ ਸੋ ਸਾਡੀ ਜਥੇਬੰਦੀ ਦੇ ਆਗੂਆਂ ਦੁਆਰਾ ਇਹ ਕਿਹਾ ਗਿਆ ਸੀ ਕਿ ਜੇਕਰ ਸਾਨੂੰ ਲੈਟਰ ਜਾਰੀ ਹੋ ਜਾਣਗੇ, ਕਿਉਂਕਿ ਸਾਨੂੰ ਇਹ ਸਰਕਾਰ ਤੇ ਜਾਂ ਮੈਨੇਜਮੈਂਟ ਤੇ ਜਾਂ ਪ੍ਰਸ਼ਾਸਨ ਤੇ ਭਰੋਸਾ ਨਹੀਂ ਰਿਹਾ ਵੀ ਜਦੋਂ ਵੀ ਕੋਈ ਮੀਟਿੰਗ ਹੋ ਜਾਂਦੀ ਆ, ਉਸ ਤੋਂ ਬਾਅਦ ਲਾਰਾ ਲੱਪਾ ਲਾ ਕੇ ਟਾਈਮ ਟਪਾਉਂਦੇ ਆ ਤੇ ਮੁੱਕਰ ਜਾਂਦੇ ਆ। ਸੋ ਅਸੀਂ ਬਿਨਾਂ ਪੱਤਰ ਲਏ ਤੋਂ ਅਸੀਂ ਹੜਤਾਲ ਨਹੀਂ ਚੱਕਾਂਗੇ, ਹੜਤਾਲ ਸਾਡੀ ਬਰਕਰਾਰ ਰਹੂਗੀ। ਸੋ ਜੇਕਰ ਤੁਸੀਂ ਲਿਖਤੀ ਪੱਤਰ ਦਿਓਗੇ ਤਾਂ ਅਸੀਂ ਹੜਤਾਲ ਆਪਣੀ ਵਾਪਸ ਲਵਾਂਗੇ।
ਕਿਹੜੇ ਕਿਹੜੇ ਮੰਗਾਂ ਤੁਹਾਡੀਆਂ ਹੋਰ ਜਿਹੜੀਆਂ ਹੈਗੀਆਂ?
ਸੋ ਸੱਤ ਮੰਗਾਂ ਤੇ ਜਥੇਬੰਦੀ ਲੜਾਈ ਲੜਦੀ ਆ ਰਹੀ ਆ। ਸੱਤਾਂ ਦੇ ਵਿੱਚੋਂ ਲਗਭਗ ਤਿੰਨ ਤੋਂ ਚਾਰ ਮੰਗਾਂ ਤੇ ਸਹਿਮਤੀ ਬਣ ਚੁੱਕੀ ਸੀ। ਸੋ ਕਿਤੇ ਨਾ ਕਿਤੇ ਸਾਡੇ ਆਗੂ ਸਾਹਿਬਾਨ ਵੀ ਸਹਿਮਤ ਹੋਏ ਸੀ ਤੇ ਸਾਨੂੰ ਵੀ ਇਹ ਸੀ ਕਿ ਸਟੈਪ ਬਾਏ ਸਟੈਪ ਅਜੇ ਸਰਕਾਰ ਦਾ ਸਾਲ ਡੇਢ ਸਾਲ ਪਿਆ, ਕੋਈ ਗੱਲ ਨਹੀਂ ਵੀ ਸਮਾਂ ਹੈ ਤੇ ਆਪਾਂ ਲੈਂਦੇ ਰਵਾਂਗੇ। ਤੇ ਅਸੀਂ ਨਹੀਂ ਚਾਹੁੰਦੇ ਕਿ ਇੱਕਦਮ ਹੀ ਵੀ ਅਸੀਂ ਧੌਣ ਤੇ ਗੋਡਾ ਰੱਖੀ ਰੱਖੀਏ, ਪਰ ਸਰਕਾਰ ਬਿਲਕੁਲ ਹੀ ਸਾਡੇ ਅਦਾਰੇ ਨੂੰ ਖਤਮ ਕਰਨਾ ਚਾਹੁੰਦੀ ਆ ਔਰ ਸਾਡੇ ਵਰਕਰਾਂ ਨੂੰ ਕੁਝ ਦੇਣਾ ਨਹੀਂ ਚਾਹੁੰਦੀ।
ਉਹ ਮੰਗਾਂ ਪ੍ਰਵਾਨ।